ਪਿੜ ਲੋਕ ਸਭਾ ਨੂੰ ਲੈ ਕੇ ਸਾਰੀਆਂ ਪਾਰਟੀਆਂ ਜਿਹੜੇ ਜਿੱਥੇ ਗੱਠਜੋੜ ਕਾਇਮ ਕਰ ਰਹੀਆਂ ਨੇ, ਉੱਥੇ ਆਪੋ ਆਪਣੀ ਜਿਹੜੀ ਸਿਆਸੀ ਸਟ੍ਰੈਟਜੀ ਬਣਾ ਰਹੀਆਂ ਨੇ। ਜੇਕਰ ਪੰਜਾਬ ਦੀ ਗੱਲ ਕਰ ਲਈਏ, ਖੇਤਰੀ ਪਾਰਟੀ Akali Dal, Akali Dal ਕਈ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ, ਭਾਵੇਂ ਕਿ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ Akali Dal Badal ਮੰਨਿਆ ਜਾਂਦਾ ਹੈ, ਤੇ ਪਿਛਲੇ ਸਮੇਂ Akali Dal ਸੰਯੁਕਤ ਤੇ Akali Dal Badal ਦੇ ਇੱਕ ਰਲੇਵੇਂ ਦੀ ਗੱਲ ਤੁਰੀ ਸੀ। Akali Dal ਸੰਯੁਕਤ ਵੱਲੋਂ ਇੱਕ ਬੈਠਕ ਕੀਤੀ ਗਈ, ਇੱਕ ਕਮੇਟੀ ਬਣਾਈ ਗਈ। ਉਹ ਮਾਮਲਾ ਹੁਣ ਕਿੱਥੇ ਖੜਾ ਹੈ? ਇਹ ਰਲੇਵਾਂ ਕਦੋਂ ਹੋਏਗਾ ਜਾਂ ਇਸ ਰਲੇਵੇਂ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਅਗਲਾ ਮਾਮਲਾ ਤੁਰਿਆ ਹੋਇਆ, ਕਿੱਥੇ ਖੜਿਆ ਹੋਇਆ, ਜਾਂ ਅੱਗੇ ਵਧੇਗਾ ਜਾਂ ਪਿੱਛੇ ਮੁੜੇਗਾ? ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਸਿੱਖ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਚੈਨਲ e-Mission Punjabi ਵੱਲੋਂ ਡਾਕਟਰ ਸਾਹਿਬ ਤੁਹਾਡਾ ਨਿੱਘਾ ਸਵਾਗਤ, welcome.
ਬਹੁਤ ਬਹੁਤ ਸ਼ੁਕਰੀਆ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਆਪਾਂ ਜ਼ਿਕਰ ਕਰ ਰਹੇ ਹਾਂ ਕਿ ਇੰਨੀ ਦਿਨੀ ਜਿਹੜੀਆਂ ਗੱਠਜੋੜ ਹੋ ਰਹੇ ਨੇ, ਕਿਉਂਕਿ ਲੋਕ ਸਭਾ ਦਾ ਚੋਣ ਪਿੜ ਵੱਜ ਰਿਹਾ, ਜਿੱਥੇ ਸਾਰੀਆਂ ਧਿਰਾਂ ਆਪੋ ਆਪਣੀ ਜਿਹੜੀ ਸਿਆਸੀ ਸਟ੍ਰੈਟਜੀ ਵੱਡੇ ਪੱਧਰ ਤੇ ਬਣਾ ਰਹੀਆਂ ਨੇ। ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ Akali Dal ਵੀ ਇਸ ਮਹਾਜ਼ ਦੇ ਵਿੱਚ ਜੁਟੀ ਹੋਈ ਹੈ, ਤੇ ਸੁਖਦੇਵ ਸਿੰਘ Dhindsa ਤੇ Sukhbir Singh Badal, ਇਹਨਾਂ ਦੀਆਂ ਜਥੇਬੰਦੀਆਂ ਦੇ ਵਿੱਚ ਏਕੇ ਹੋਣ ਦੀ ਗੱਲ ਪਿਛਲੇ ਸਮੇਂ ਤੁਰੀ ਸੀ। ਡਾਕਟਰ ਸਾਹਿਬ, ਉਹ ਕਿੱਥੇ ਖੜੀ ਹੈ ਇੰਨੀ ਦਿਨੀ? ਕਿਉਂਕਿ ਸਿਆਸੀ ਲਿਹਾਜ਼ ਤੋਂ ਖੇਤਰੀ ਪਾਰਟੀ ਪ੍ਰਤੀ ਵੀ ਪੰਜਾਬ ਦੇ ਲੋਕਾਂ ਦੀਆਂ ਇਸ ਵੇਲੇ ਨਜ਼ਰਾਂ ਟਿਕੀਆਂ ਹੋਈਆਂ ਨੇ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਜਿਵੇਂ ਕਿ ਸ਼੍ਰੋਮਣੀ Akali Dal ਵੱਲੋਂ ਆਪਣੇ ਸਥਾਪਨਾ ਦਿਵਸ ਸੰਬੰਧੀ ਦਰਬਾਰ ਸਾਹਿਬ ਸਮੂਹ ਦੇ ਵਿੱਚ ਅਖੰਡ ਪਾਠ ਦੇ ਸਮੇਂ ਸ਼੍ਰੋਮਣੀ Akali Dal ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ Sukhbir Singh Badal ਨੇ ਮਾਫੀ ਮੰਗਦੇ ਹੋਇਆਂ ਕਿਹਾ ਕਿ ਮੇਰੇ ਤੋਂ ਜਾਣੇ ਅਣਜਾਣੇ ਗਲਤੀਆਂ ਦੇ ਵਿੱਚ ਹੋਈਆਂ ਨੇ, ਉਹਨਾਂ ਦੀ ਮਾਫੀ ਚਾਹੁੰਦਾ ਤੇ ਜਿਹੜੇ ਵੀ ਪਾਰਟੀ ਦੇ ਵਿੱਚੋਂ ਚਲੇ ਗਏ ਸਨ ਉਹ ਵੀ ਵਾਪਸ ਆ ਜਾਣ। ਇਸ ਸੰਬੰਧ ਦੇ ਵਿੱਚ ਸੰਯੁਕਤ Akali Dal ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ Dhindsa ਨੇ ਆਪਣੀ ਪ੍ਰਤੀਕਿਰਿਆ ਦਿੰਦਿਆਂ ਹੋਇਆਂ ਕਿਹਾ ਸੀ ਕਿ ਇਸ ਬਾਰੇ ਇਹਦਾ ਅਸੀਂ ਸਵਾਗਤ ਕਰਦੇ ਹਾਂ, ਪਰੰਤੂ ਇਸ ਬਾਰੇ ਅਸੀਂ ਆਪਣੀ ਪਾਰਟੀ ਦੀ ਮੀਟਿੰਗ ਬੁਲਾਵਾਂਗੇ ਤੇ ਉਹਦੇ ਵਿੱਚ ਕਾਰਵਾਈ ਕਰਾਂਗੇ।
ਹੂੰ ਹੂੰ
ਉਸ ਤੋਂ ਬਾਅਦ ਸ਼੍ਰੋਮਣੀ Akali Dal ਸੰਯੁਕਤ ਨੇ ਆਪਣੀ ਮੀਟਿੰਗ ਬੁਲਾਈ, ਜਿਸ ਦੇ ਵਿੱਚ ਉੱਥੋਂ ਦੀ ਲੀਡਰਸ਼ਿਪ ਨੇ ਉਹਨਾਂ ਨੇ ਸਾਰੇ ਅਧਿਕਾਰ ਸਰਦਾਰ ਸੁਖਦੇਵ ਸਿੰਘ Dhindsa ਨੂੰ ਸੌਂਪ ਦਿੱਤੇ।
ਹੂੰ ਹੂੰ ਹੂੰ
ਸਰਦਾਰ ਸੁਖਦੇਵ ਸਿੰਘ Dhindsa ਨੇ ਇੱਕ ਕਮੇਟੀ ਬਣਾ ਦਿੱਤੀ ਜਸਟਿਸ ਨਿਰਮਲ ਸਿੰਘ ਦੀ ਅਗਵਾਈ ਹੇਠ, ਜਿਹੜੇ ਕਿ ਸ਼੍ਰੋਮਣੀ Akali Dal ਉਹਨਾਂ ਦੇ ਹਾਈ ਕਮਾਂਡ ਦੇ ਮੈਂਬਰ ਨੇ, ਤੇ ਉਹ ਉਸ ਸੰਬੰਧੀ ਤੇ ਉਹ ਆਪਣੀ ਇੱਕ ਰਿਪੋਰਟ ਦੇਵੇ ਵਰਕਰਾਂ ਤੋਂ ਲੈ ਕੇ।
ਹੂੰ ਜੀ ਹੂੰ ਹੂੰ
ਉਸ ਕਮੇਟੀ ਨੇ ਪੰਜਾਬ ਦੇ ਆਪਣੇ ਵੱਖੋ ਵੱਖਰੇ ਜ਼ਿਲ੍ਹਿਆਂ ਦੇ ਵਿੱਚ ਵਰਕਰਾਂ ਦੇ ਨਾਲ ਮੀਟਿੰਗਾਂ ਕੀਤੀਆਂ ਅਤੇ ਰਿਪੋਰਟ ਤਿਆਰ ਕਰ ਰਹੇ ਨੇ।
ਹੂੰ
ਤੇ ਪਹਿਲਾਂ ਇਹ ਸੰਭਾਵਨਾਵਾਂ ਲੱਗ ਰਹੀਆਂ ਸੀ ਕਿ ਨਵੇਂ ਸਾਲ ਦੇ ਚੜ੍ਹਦੇ ਨਵੇਂ ਸਾਲ ਦੇ ਵਿੱਚ ਇਹ ਰਿਪੋਰਟ ਦਿੱਤੀ ਜਾਵੇਗੀ, ਪਰੰਤੂ ਫਿਰ ਉਹ ਲੋਹੜੀ ਤੱਕ ਆ ਗਿਆ ਸੀ ਤੇ ਹੁਣ ਇਹ ਹੈ ਵੀ ਕੁਛ ਹਲੇ ਵਰਕਰਾਂ ਦੀਆਂ ਭਾਵਨਾਵਾਂ ਨੂੰ ਉਹਨਾਂ ਨੇ ਜਾਣਨਾ ਤੇ ਕੁਝ ਨੂੰ ਜਾਣ ਲਿਆ, ਤੇ ਉਹ ਹੁਣ ਲੋਹੜੀ ਤੱਕ ਉਹਨਾਂ ਨੇ ਸਥਗਿਤ ਕਰ ਦਿੱਤਾ ਸੀ ਕਿ ਇਸ ਤੋਂ ਬਾਅਦ ਅਸੀਂ ਫਿਰ ਮੀਟਿੰਗਾਂ ਕਰਾਂਗੇ ਵਰਕਰਾਂ ਦੇ ਨਾਲ, ਉਸ ਤੋਂ ਬਾਅਦ ਆਪਣੀ ਰਿਪੋਰਟ ਦੇਵਾਂਗੇ।
ਹੂੰ
ਜਿੱਥੋਂ ਤੱਕ
ਕਹਿੰਦਾ ਭਾਵ ਕਿ ਲੋਹੜੀ ਸੈਲੀਬ੍ਰੇਟ ਕਰਨ ਤੋਂ ਬਾਅਦ ਫਿਰ ਵਿਚਾਰਨਾ ਕਿ ਇਹ ਮੈਟਰ ਨੂੰ ਕਿਵੇਂ ਲੈਣਾ ਹੈ। ਜੀ ਹੂੰ
ਹਾਂਜੀ ਭਿੰਡਰ ਸਾਹਿਬ, ਇਸ ਤਰ੍ਹਾਂ ਦੀਆਂ ਭਾਵਨਾਵਾਂ ਵਰਕਰਾਂ ਦੀਆਂ ਜਾਣੀਆਂ ਜਾਣਗੀਆਂ ਤੇ ਉਸ ਤੋਂ ਬਾਅਦ ਆਪਣੀ ਰਿਪੋਰਟ ਬਣਾ ਕੇ ਫਿਰ ਪਾਰਟੀ ਦੇ ਸੁਪਰੀਮੋ ਨੂੰ ਦੇਣਗੇ ਤੇ ਉਹ ਇਹਦੇ ਬਾਰੇ ਫੈਸਲਾ ਲੈਣਗੇ।
ਹੂੰ
ਇਹ ਤਾਂ ਹੈ ਇਹਨਾਂ ਜਿਹੜਾ ਇੰਟਰਨਲ।
ਡਾਕਟਰ ਸਾਹਿਬ, ਇਹਦੇ ਚ ਦੋ ਪੱਧਰੀ ਗੱਲ ਸਾਹਮਣੇ ਆ ਰਹੀ ਹੈ। ਇੱਕ ਬੰਨੇ ਤਾਂ ਸਾਰੇ ਅਧਿਕਾਰ ਸੁਖਦੇਵ ਸਿੰਘ Dhindsa ਨੂੰ ਪਾਰਟੀ ਲੀਡਰਸ਼ਿਪ ਨੇ ਸੌਂਪ ਦਿੱਤੇ, ਦੂਜੇ ਬੰਨੇ ਇੱਕ ਕਮੇਟੀ ਭਰਮਣ ਵੀ ਕਰ ਰਹੀ ਹੈ, ਰਾਏ ਮਸ਼ਵਰਾ ਵੀ ਕਰ ਰਹੀ ਹੈ ਕਿ ਕਿਵੇਂ ਕਰਨਾ ਹੈ, ਕਿਵੇਂ ਨਾ ਕੀਤਾ ਜਾਏ। ਇਹ ਕੀ ਮੈਟਰ ਹੈ ਜੀ?
ਪਿੰਡਰ ਸਾਹਿਬ, ਜਿਸ ਤਰ੍ਹਾਂ ਕਿ ਨਾ ਡੈਮੋਕ੍ਰੇਸੀ ਦਾ ਯੁੱਗ ਹੈ, ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਇਹ ਪਾਰਟੀਆਂ ਦਾ ਇਹ ਹੁੰਦਾ ਵੀ ਇੰਟਰਨਲ ਪਾਰਟੀ ਦੇ ਵਿੱਚ ਅਸੀਂ ਇੰਟਰਨਲ ਡੈਮੋਕ੍ਰੇਸੀ ਵੀ ਬਹਾਲ ਰੱਖੀ ਹੋਈ ਹੈ।
ਹੂੰ
ਜਿਸ ਤਰ੍ਹਾਂ ਕਿ Dhindsa ਸਾਹਿਬ ਕਲੇਮ ਕਰਦੇ ਨੇ ਕਿ ਸੁਖਬੀਰ ਨੇ ਪਾਰਟੀ ਦੇ ਵਿੱਚੋਂ ਡੈਮੋਕ੍ਰੈਟਿਕ ਸੈਟਅਪ ਨੂੰ ਖਤਮ ਕਰ ਦਿੱਤਾ ਸੀ, ਪਰੰਤੂ ਸਾਡੀ ਪਾਰਟੀ ਦੇ ਵਿੱਚ ਅਸੀਂ ਆਪਣੀ ਡੈਮੋਕ੍ਰੈਟਿਕ ਵੈਲਿਊਜ਼ ਨੂੰ ਬਰਕਰਾਰ ਰੱਖ ਰਹੇ ਹਾਂ ਤੇ ਵਰਕਰਾਂ ਦੀਆਂ ਭਾਵਨਾਵਾਂ ਦੇ ਮੁਤਾਬਕ ਕਾਰਜ ਕੀਤਾ ਜਾਏਗਾ।
ਹੂੰ ਹੂੰ ਚੰਗੀ ਗੱਲ ਹੈ। ਹਾਂ ਜੀ।
ਇੰਟਰਨਲ ਡੈਮੋਕ੍ਰੇਸੀ ਹੈ, ਇਸ ਤਰ੍ਹਾਂ ਦਾ ਇਹ ਕਾਰਜ ਹੈ।
ਹੂੰ ਹੂੰ ਹੂੰ
ਤੇ ਪਰ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਆ ਰਹੀਆਂ ਨੇ, ਵਰਕਰ ਦੇ ਵੱਲੋਂ ਵੀ ਆ ਰਹੀਆਂ ਨੇ, ਕੁਝ ਵਰਕਰ ਇਹਦੇ ਵਿੱਚ ਵੰਡੇ ਹੋਏ ਨੇ। ਅਸਲ ਵਿੱਚ ਪਾਰਟੀ ਇੱਕ ਦੁਬਿਧਾ ਦਾ ਸ਼ਿਕਾਰ ਹੋ ਰਹੀ ਲੱਗਦੀ ਹੈ ਵਰਕਰਾਂ ਦੀਆਂ। ਕੁਝ ਵਰਕਰ ਤਾਂ
ਮਤਲਬ Akali Dal ਜਿਹੜੀ ਆ ਡੈਮੋਕ੍ਰੈਟਿਕ ਜਾਂ ਸੰਯੁਕਤ, ਜਿਹੜੀ ਉਹਦੀ ਮੇਨ ਲੀਡਰਸ਼ਿਪ ਹੈ ਉਹ ਵੰਡੀ ਹੋਈ ਹੈ ਜਾਂ ਜਿਹੜੀ ਕਮੇਟੀ ਬਣੀ ਹੈ ਉਹ ਵੰਡੀ ਹੋਈ ਹੈ?
ਕਮੇਟੀ ਦੇ ਵਿੱਚ ਵੀ ਥੋੜੀ ਜਿਹੀ ਪਾਰਟ ਹੈ ਤੇ ਲੀਡਰਸ਼ਿਪ ਦੇ ਵਿੱਚ ਵੀ ਦੁਬਿਧਾ ਹੈ ਤੇ ਵਰਕਰ ਦੇ ਵਿੱਚ ਵੀ ਦੁਬਿਧਾ ਹੈ।
ਹੂੰ
ਜਿਸ ਤਰ੍ਹਾਂ ਕਿ ਜਦੋਂ ਸ਼੍ਰੋਮਣੀ Akali Dal ਵੱਲੋਂ ਅਪੀਲ ਕੀਤੀ,
ਡਾਕਟਰ ਸਾਹਿਬ, ਇਹ ਇੱਕ ਵੱਡਾ ਸਵਾਲ ਹੈ, ਜਦੋਂ ਸਾਰੇ ਅਧਿਕਾਰ ਅਸੀਂ ਪਾਰਟੀ ਸੁਪਰੀਮੋ ਸਰਦਾਰ Dhindsa ਸਾਹਿਬ ਨੂੰ ਸੌਂਪ ਦਿੱਤੇ ਨੇ, ਉਸ ਤੋਂ ਬਾਅਦ ਜੇਕਰ ਦੁਬਿਧਾ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ ਤਾਂ ਮਾਮਲਾ ਖਤਰਨਾਕ ਮੋੜ ਤੇ ਲੱਗ ਰਿਹਾ ਜੀ।
ਕਾਰਨ ਕੀ ਹੈ? ਕਿਉਂਕਿ ਇਹ ਇਹਦੇ ਬਾਰੇ ਤਾਂ ਦੇਖੋ ਇੰਟਰਨਲ ਗੱਲਬਾਤ ਤਾਂ ਪਾਰਟੀ ਸੁਪਰੀਮੋ ਜਾਣਦੇ ਹੋਣਗੇ ਜਾਂ ਕਮੇਟੀ ਵਾਲੇ, ਉਹਨਾਂ ਦੀ ਅੰਦਰਲੀ ਉਹ ਹੋਏਗੀ, ਪਰੰਤੂ ਜਿੱਥੋਂ ਤੱਕ ਸਾਹਮਣੇ ਆ ਰਹੀ ਹੈ ਵੀ ਦੁਬਿਧਾ ਜ਼ਰੂਰ ਹੈਗੀ ਹੈ ਸਾਰਿਆਂ ਦੇ ਵਿੱਚ।
ਹੂੰ ਇਹ ਦੁਬਿਧਾ ਦਾ ਕਾਰਨ ਡਾਕਟਰ ਸਾਹਿਬ ਕੀ ਹੋ ਸਕਦਾ? ਕੁਝ ਖਬਰਾਂ ਅਪੁਸ਼ਟ ਪੱਧਰ ਦੀਆਂ ਇਹ ਵੀ ਆ ਰਹੀਆਂ ਨੇ ਕਿ ਕੋਈ ਇੱਕ ਵੱਡੇ ਆਗੂ ਵਾਲੀ ਬੀਬੀ ਹੈ ਜਿਹੜੀ ਇਸ ਪਾਰਟੀ ਦੇ ਵਿੱਚ ਸਰਗਰਮ ਹੈ, ਉਹ ਨਾਰਾਜ਼ ਹੈ ਕਿ ਅਸੀਂ ਦੁਬਾਰਾ ਜਿਹੜੀ ਹੈ Akali Dal ਬਾਦਲ ਨਾਲ, ਸੁਖਬੀਰ ਸਿੰਘ ਬਾਦਲ ਨਾਲ ਜਿਹੜੀ ਸਿਆਸੀ ਸਾਂਝ ਨਹੀਂ ਪਾਉਣੀ, ਗੱਠਜੋੜ ਨਹੀਂ ਕਰਨਾ। ਇਹ ਕੀ ਮੈਟਰ ਡਾਕਟਰ ਸਾਹਿਬ?
ਪਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪਿਛਲੇ ਸਮੇਂ ਦੇ ਦੌਰਾਨ ਪਾਰਟੀ ਦੀ ਜਿਹੜੀ ਹਾਈ ਕਮਾਂਡ ਸੀ ਜਾਂ ਸੁਖਬੀਰ ਸਿੰਘ ਬਾਦਲ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਹੋਰ ਉਹਨਾਂ ਦੇ ਨੇੜਲਿਆਂ ਵੱਲੋਂ ਜਿਸ ਤਰ੍ਹਾਂ ਕਿ ਦੂਸਰੇ ਵਰਕਰਾਂ ਦੇ ਨਾਲ ਕੋਈ ਵਿਵਹਾਰ ਹੋਇਆ ਹੋਵੇਗਾ ਜਾਂ ਪਰਸਨਲ ਉਹਨਾਂ ਦਾ ਹੋਵੇਗਾ, ਇਹ ਰੰਜਿਸ਼ ਵੀ ਹੋ ਜਾਂਦੀ ਹੈ ਕਈ ਵਾਰ, ਕਿਸੇ ਤਰ੍ਹਾਂ ਦਾ ਉਹ ਮਨ ਦੇ ਉੱਪਰ ਲਈ ਬੈਠੇ ਹੁੰਦੇ ਨੇ ਤੇ ਲਾਜ਼ਮੀ ਆ ਉਹ ਆਪਣਾ ਇਹ ਗੁੱਸਾ ਵੀ ਜ਼ਾਹਰ ਕਰਦੇ ਨੇ।
ਹੂੰ
ਪਰ ਜਿਸ ਤਰ੍ਹਾਂ ਪਾਰਟੀ ਨੂੰ ਜਦੋਂ ਅਪੀਲ ਕੀਤੀ ਗਈ ਸੀ ਤਾਂ ਕਈ ਖੇਤਰਾਂ ਦੇ ਵਿੱਚੋਂ ਸੰਯੁਕਤ Akali Dal ਦੇ ਵਰਕਰਾਂ ਵੱਲੋਂ ਆਮ ਮੁਹਾਰੇ ਹੀ ਖਬਰਾਂ ਲਵਾਈਆਂ ਗਈਆਂ ਸੀ ਵੀ ਵਰਕਰਾਂ ਦੇ ਵਿੱਚ ਬਹੁਤ ਖੁਸ਼ੀ ਫੈਲ ਰਹੀ ਹੈ ਵੀ ਹੁਣ ਏਕਤਾ ਹੋ ਜਾਏਗੀ ਤੇ ਸਾਡੇ ਮਾਣ ਸਨਮਾਨ ਬਹਾਲ ਹੋਏਗਾ।
ਹੂੰ
ਪਰੰਤੂ ਜਿਉਂ-ਜਿਉਂ ਸਮਾਂ ਬੀਤ ਰਿਹਾ ਤੇ ਪ੍ਰਸਥਿਤੀਆਂ ਹੋਰ ਪਾਸੇ ਕਰਵਟ ਲੈ ਰਹੀਆਂ ਨੇ ਤੇ ਜਿਸ ਤਰ੍ਹਾਂ Akali Dal ਦੇ ਉੱਪਰ ਵੀ ਕੁਝ ਹਮਲੇ ਹੋ ਰਹੇ ਨੇ, ਨਵੀਆਂ ਘਟਨਾਵਾਂ ਜਾਂ ਨਵੀਆਂ ਵਰਤਾਰੇ ਜਿਹੜੇ ਸਾਹਮਣੇ ਆ ਰਹੇ ਨੇ, ਉਹਦੇ ਕਰਕੇ ਸੰਯੁਕਤ Akali Dal ਦੇ ਵਿੱਚ ਤੇ ਵਰਕਰਾਂ ਦੇ ਵਿੱਚ ਵੀ ਇਹ ਲੱਗਦਾ ਵੀ ਕਿਤੇ ਅਸੀਂ ਇਹਦੇ ਵਿੱਚ ਸ਼ਾਮਲ ਹੋ ਕੇ ਆਪਣਾ ਵਜੂਦ ਇਹ ਨਾ ਗਵਾ ਬੈਠੀਏ। ਇਹ ਵੀ ਚਰਚਾ ਦੇ ਵਿੱਚ ਆ ਰਿਹਾ ਹੈਗਾ ਕਿ ਸੰਯੁਕਤ Akali Dal ਦੇ ਇੱਕ ਸੀਨੀਅਰ ਲੀਡਰ ਨੇ ਆਪਣੀ ਰਾਏ ਦਿੰਦਿਆਂ ਹੋਇਆ Dhindsa ਸਾਹਿਬ ਨੂੰ ਇਹ ਕਿਹਾ ਵੀ ਕਿਤੇ ਇਹ ਨਾ ਹਾਲਤ ਹੋ ਜਾਵੇ, ਕਿਤੇ ਜਿਸ ਤਰ੍ਹਾਂ ਬਰਨਾਲਾ ਗਰੁੱਪ ਦੀ ਪੋਜੀਸ਼ਨ ਬਣੀ ਸੀ ਕਿਤੇ ਉਸ ਤਰ੍ਹਾਂ ਦਾ ਕਾਰਜ ਨਾ ਇਹ ਵੀ ਹੋਵੇ।
ਹੂੰ ਹੂੰ ਹੂੰ
ਇਹ ਭਾਵਨਾ ਵੀ ਪਨਪ ਰਹੀ ਹੈ ਅੰਦਰੋਂ ਅੰਦਰੀ, ਇਹੋ ਕਾਰਨ ਵੀ ਦੁਬਿਧਾ ਦੇ ਬਣ ਰਹੇ ਨੇ। ਦੂਸਰਾ, ਭਾਰਤੀ ਜਨਤਾ ਪਾਰਟੀ ਦੀ ਜਿਹੜੇ ਨਜ਼ਰੀਆ ਉਹ ਵੀ ਕਈ ਗੱਲਾਂ ਦੇ ਉੱਪਰ ਆਧਾਰਿਤ ਹੈਗਾ, ਜਿਹੜੇ ਦੇ ਨਾਲ ਇਹ ਦੁਬਿਧਾ ਨੂੰ ਹੋਰ ਬੜਾਵਾ ਮਿਲ ਰਿਹਾ ਹੈ। ਇਸੇ ਤਰ੍ਹਾਂ ਜਿਵੇਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਵੀ ਆਪਣੇ ਬਿਆਨ ਨਾਲ ਸਰਦਾਰ ਸੁਖਦੇਵ ਸਿੰਘ Dhindsa ਨੂੰ ਸਲਾਹ ਦਿੱਤੀ ਹੈ, ਇਸ ਤਰ੍ਹਾਂ ਵੀ ਕਈ ਗੱਲਾਂ ਜਿਹੜੀਆਂ ਪਿਛਲੀਆਂ ਜਾਂ ਅਗਲੀਆਂ ਜਾਂ ਭਵਿੱਖ 'ਚ ਆਉਣ ਵਾਲੀਆਂ ਨੇ ਉਹ
ਸਿਮਰਨਜੀਤ ਸਿੰਘ ਮਾਨ ਹੋਰਾਂ ਨੇ ਤਾਂ ਵਿਅੰਗ ਕੱਸਿਆ ਨਾ, ਜਿਹੜਾ ਗੱਠਜੋੜ ਉਹ ਬਾਦਲਾਂ ਨਾਲ ਕਰ ਰਹੇ ਨੇ, ਇਹਦੇ ਤੇ ਉਹਨਾਂ ਬੜਾ ਤਿੱਖਾ ਵਿਅੰਗ ਕੱਸਿਆ। ਖੈਰ, ਵਿਰੋਧੀ ਧਿਰਾਂ ਜਿਹੜੇ ਵਿਰੋਧੀ ਲੀਡਰ ਨੇ ਉਹਨਾਂ ਨੇ ਤਾਂ ਆਪੋ ਆਪਣੇ ਜਿਹੜੇ ਬਿਆਨ ਉਹ ਦੇਣੇ ਹੀ ਨੇ, ਬਟ ਜਿਹੜੀ ਦੁਬਿਧਾ ਬਣ ਗਈ ਹੈ ਡਾਕਟਰ ਸਾਹਿਬ, ਕਿਤੇ ਇੰਜ ਨਹੀਂ ਲੱਗ ਰਿਹਾ ਕਿ Dhindsa ਸਾਹਿਬ ਜਾਂ Dhindsa ਗਰੁੱਪ ਇਹ ਦੇਖ ਰਹੇ ਹੋਣ ਕਿ ਜੇਕਰ Akali Dal ਬਾਦਲ ਦਾ ਸਮਝੌਤਾ ਭਾਜਪਾ ਨਾਲ ਨਹੀਂ ਹੋਏਗਾ ਤੇ ਫਿਰ ਆਪਾਂ ਵੀ ਪੈਰ ਪਿੱਛੇ ਖਿੱਚ ਲਵਾਂਗੇ? ਜੀ
ਬਿਲਕੁਲ ਭਿੰਡਰ ਸਾਹਿਬ, ਇਸ ਤਰ੍ਹਾਂ ਦੀਆਂ ਸੰਭਾਵਨਾਵਾਂ ਲੱਗ ਰਹੀਆਂ ਨੇਗੀਆਂ, ਜਿਸ ਤਰ੍ਹਾਂ ਵੀ ਜੇਕਰ Akali Dal ਨੂੰ ਭਾਜਪਾ ਨਹੀਂ ਓਨ ਕਰਦੀ ਜਾਂ ਉਹਨਾਂ ਨਾਲ ਆਪਸੀ ਸਹਿਮਤੀ ਨਹੀਂ ਬਣਦੀ ਤਾਂ ਫਿਰ ਸਾਡੇ ਲਈ ਬੈਟਰ ਹੈਗਾ ਅਸੀਂ ਕਿਉਂ ਆਪਣਾ ਉਹ ਗਵਾਈਏ ਤੇ ਇਹਦੇ ਵਿੱਚ ਜਾ ਕੇ ਸਾਡੀ ਜਿਹੜੀ ਸਥਿਤੀ ਹੈ ਹੋਰ ਮਾੜੀ ਹੋਵੇ।
ਹੂੰ ਹੂੰ
ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸ਼੍ਰੋਮਣੀ Akali Dal ਨੇ ਆਪਣੇ ਜਿਹੜੇ ਜ਼ਿਲ੍ਹਿਆਂ ਦੇ ਯੂਨਿਟਾਂ ਜਾਂ ਜ਼ਿਲ੍ਹੇ ਦੀਆਂ ਇਕਾਈਆਂ ਨੇ ਉਹਨਾਂ ਦੇ ਵਿੱਚ ਵੀ ਆਪਣੀਆਂ ਲੀਡਰਾਂ ਦੀਆਂ ਨਿਯੁਕਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ।
ਹੂੰ
ਇਸ ਤੋਂ ਵੀ Akali Dal ਦੇ ਵਰਕਰ, ਸੰਯੁਕਤ Akali Dal ਦੇ ਵਰਕਰਾਂ ਅਤੇ ਲੀਡਰਾਂ ਨੂੰ ਇਹ ਲੱਗਦਾ ਵੀ ਕਿਤੇ ਸਾਡੀ ਪੋਜੀਸ਼ਨ ਉਦੋਂ ਬਾਅਦ ਨਾ ਲੱਗੇ, ਇਸ ਕਰਕੇ ਵੀ ਦੁਬਿਧਾ ਲੱਗ।
ਹਾਂ ਬਿਲਕੁਲ, ਸੰਗਰੂਰ ਤੇ ਬਰਨਾਲੇ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਸਮੇਂ ਥੋਕ ਦੇ ਵਿੱਚ ਨਿਯੁਕਤੀਆਂ ਕੀਤੀਆਂ ਗਈਆਂ ਨੇ Akali Dal ਬਾਦਲਾਂ ਵੱਲੋਂ, ਤਾਂ ਉਹਦੇ ਨਾਲ ਨੈਚੁਰਲੀ ਹੈ ਕਿ ਕਿਉਂਕਿ ਹਾਲੇ ਸਮਝੌਤਾ ਅੱਧ ਵਿਚਾਲੇ ਖੜਾ ਹੈ, ਤਾਂ ਉਸ ਧਿਰ ਨੂੰ ਕਹਿ ਲਈਏ ਕਿ ਸੰਯੁਕਤ ਵਾਲੀ ਧਿਰ ਨੂੰ ਇੱਕ ਫਿਕਰਮੰਦੀ ਤਾਂ ਹੁੰਦੀ ਹੋਈ ਹੈ ਕਿ ਹਾਲੇ ਤਾਂ ਸਾਡੇ ਨਾਲ ਗੱਲਬਾਤ ਹੀ ਚੱਲ ਰਹੀ ਹੈ, ਥੋਕ ਦੇ ਵਿੱਚ ਇਹ ਨਿਯੁਕਤੀਆਂ ਕਰ ਰਹੇ ਨੇ, ਤੇ ਜਦੋਂ ਅਸੀਂ ਵਿੱਚ ਆਵਾਂਗੇ, ਜਿਵੇਂ ਕਿ ਤੁਸੀਂ ਡਾਕਟਰ ਸਾਹਿਬ ਦੱਸਿਆ ਕਿ ਇੱਕ ਜੇ ਸੰਯੁਕਤ Akali Dal ਨਾਲ ਜੁੜੇ Dhindsa ਪਰਿਵਾਰ ਨਾਲ ਜੁੜੇ ਆਗੂ ਦਾ ਕਹਿਣਾ ਹੈ ਕਿ ਕਿਤੇ ਸਾਡਾ ਹਸ਼ਰ ਬਰਨਾਲਾ ਗਰੁੱਪ ਵਰਗਾ ਹੀ ਨਾ ਹੋ ਜਾਵੇ। ਡਾਕਟਰ ਸਾਹਿਬ, ਬਰਨਾਲਾ ਗਰੁੱਪ ਵਰਗਾ ਹਸ਼ਰ ਉਹ ਕੀ ਹੈ, ਕੀ ਹੋਇਆ ਸੀ ਬਰਨਾਲਾ ਗਰੁੱਪ ਨੂੰ?
ਅਸਲ ਦੇ ਵਿੱਚ ਉੱਨੀ ਸੌ ਪਚਾਸੀ ਦੇ ਵਿੱਚ ਜਦੋਂ ਸ਼੍ਰੋਮਣੀ Akali Dal ਨੇ ਸਰਕਾਰ ਬਣਾਈ ਸੀ, ਬਰਨਾਲਾ ਸਾਹਿਬ ਉਦੋਂ ਸਰਬੇ ਸਰਵਾ ਸਨ ਸਾਰੇ ਸੀ।
ਹੂੰ
ਉਸ ਤੋਂ ਬਾਅਦ ਫਿਰ ਪਾਰਟੀ ਦੇ ਟੁੱਟ ਭੱਜ ਹੁੰਦੀ ਰਹੀ ਹੈ ਤੇ ਫਿਰ Akali Dal Barnala, Badal ਸਾਹਿਬ ਸਾਰੇ ਗੁਰੂ ਇਕੱਠੇ ਹੋਏ ਸਨ ਤੇ ਜਿਹੜਾ ਬਰਨਾਲੇ ਨੇ ਆਪਣਾ, ਕਿਉਂਕਿ ਚੋਣ ਨਿਸ਼ਾਨ ਬਰਨਾਲਾ ਗੁੱਟ ਦੇ ਪਾਸ ਸੀ ਤੱਕੜੀ ਦਾ, ਉਹ ਉਹ ਉਹਨਾਂ ਨੇ ਛੱਡ ਕੇ ਸ਼੍ਰੋਮਣੀ Akali Dal ਦੇ ਵਿੱਚ ਵਿਲੀਨ ਹੋਏ ਸਨ, ਇਕੱਠੇ ਹੋਏ ਸਨ।
ਹੂੰ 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 ਹੂੰ
ਉਹਦੇ ਵਿੱਚੋਂ ਵਕਤ ਦੇ ਨਾਲ ਨਾਲ ਬਿਲਕੁਲ ਹੀ ਬਰਨਾਲਾ ਗਰੁੱਪ ਇੱਕ ਹਾਸ਼ੀਏ ਤੇ ਧੱਕਿਆ ਗਿਆ ਸੀ ਤੇ ਹੋਰ ਤਰ੍ਹਾਂ ਦੇ ਵਰਕਰ ਅੱਗੇ ਆ ਗਏ ਸਨ।
ਹੂੰ
ਇਹ ਇਹ ਭਾਵਨਾਵਾਂ ਲੱਗ ਰਹੀਆਂ ਨੇ ਵੀ ਕਿਤੇ Dhindsa ਗਰੁੱਪ ਵੀ ਇਸ ਤਰ੍ਹਾਂ ਦੇ ਹਸ਼ਰ ਦਾ ਸ਼ਿਕਾਰ ਨਾ ਹੋ ਜਾਵੇ।
ਟੌਹੜਾ ਗਰੁੱਪ ਵੀ ਡਾਕਟਰ ਸਾਹਿਬ ਇਦਾਂ ਦੇ ਹਸ਼ਰ ਦਾ ਸ਼ਿਕਾਰ ਹੋਇਆ ਜਾਂ ਹੋ ਰਿਹਾ? ਜੀ
ਬਿਲਕੁਲ ਭਿੰਡਰ ਸਾਹਿਬ, ਉਹ ਤਾਂ ਦੇਖੋ ਕਿਸੇ ਵੇਲੇ ਟੌਹੜਾ ਸਾਹਿਬ ਦਾ ਬੜਾ ਵੱਡਾ ਗਰੁੱਪ ਸੀ, ਬੜਾ ਉਹ ਸੀ, ਉਹਨਾਂ ਦੀ ਪੂਰੀ ਹਾਈ ਕਮਾਂਡ ਦੇ ਵਿੱਚ ਸਨ।
ਹੂੰ
ਜਦੋਂ ਉਹਨਾਂ ਨੂੰ ਉੱਨੀ ਸੌ ਨੜਿਨਵੇਂ ਦੇ ਵਿੱਚ ਬਾਹਰ ਕੱਢ ਦਿੱਤਾ ਗਿਆ ਤੇ ਦੋ ਹਜ਼ਾਰ ਦੋ ਦੀ ਇਲੈਕਸ਼ਨ ਦੇ ਵਿੱਚ ਉਹਨਾਂ ਨੇ ਆਪਣਾ ਜਲਵਾ ਤਾਂ ਜ਼ਰੂਰ ਦਿਖਾਇਆ ਤੇ Akali Dal ਨੂੰ ਸੱਤਾ ਤੋਂ ਪਰੇ ਕਰ ਦਿੱਤਾ ਸੀ ਤੇ ਆਪ ਵੀ ਬੇਸ਼ੱਕ ਕੁਝ ਨਹੀਂ ਸੀ ਪ੍ਰਾਪਤ ਕਰ ਸਕੇ, ਪਰੰਤੂ Akali Dal ਨੂੰ ਮਜਬੂਰ ਹੋ ਕੇ ਉਹਨਾਂ ਨੂੰ ਫੇਰ ਆਪਣੇ ਫੋਲਡ ਦੇ ਵਿੱਚ ਲੈਣਾ ਪਿਆ ਸੀ।
ਹੂੰ
ਪਰੰਤੂ ਸ਼੍ਰੋਮ ਜਥੇਦਾਰ ਗੁਰਚਰਨ ਸਿੰਘ ਟੌਹੜਾ ਤਾਂ ਆਪਣੀ ਉਹ ਸਥਿਤੀ ਐਸਜੀਪੀਸੀ ਦੇ ਪ੍ਰਧਾਨ ਦੀ ਹਾਸਲ ਕਰ ਗਏ ਸਨ, ਪਰੰਤੂ ਉਹਨਾਂ ਦਾ ਜਿਹੜਾ ਗਰੁੱਪ ਸੀਗਾ, ਜਿੰਨੇ ਵੀ ਉਹਨਾਂ ਦੇ ਨਾਲ ਜੁੜੇ ਹੋਏ ਲੀਡਰ ਸੀ, ਉਹ ਸਾਰੇ ਇੱਕ ਇੱਕ ਕਰਕੇ ਬਿਲਕੁਲ ਹਾਸ਼ੀਏ ਧੱਕੇ ਗਏ, ਸਿਵਾਏ ਇੱਕ ਅੱਧੇ ਦੇ ਜੋ ਸਰਵਾਈਵ ਕਰ ਪਾਏ ਨੇ ਕਿ ਉਹ ਉਹ ਆਪਣੇ ਦਮ ਦਮਖਮ ਦੇ ਉੱਪਰ ਭਾਵੇਂ ਕਰ ਗਏ ਨੇ, ਪਰੰਤੂ ਗਰੁੱਪ ਬਿਲਕੁਲ ਖਤਮ ਕਰ ਦਿੱਤਾ ਗਿਆ ਸੀ।
ਹੂੰ
ਜੀ ਭਿੰਡਰ
ਡਾਕਟਰ ਸਾਹਿਬ, ਜਿੱਦਾਂ ਕਿ ਤੁਸੀਂ ਦੱਸਿਆ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਸ੍ਰੀ ਅਕਾਲ ਤਖਤ ਸਾਹਿਬ ਦਰਬਾਰ ਸਾਹਿਬ ਸਮੂਹ ਦੇ ਵਿੱਚ ਇੱਕ ਮਾਫੀਨਾਮਾ ਪ੍ਰੋਜੈਕਟ ਲਿਆਂਦਾ ਸੀ, ਉਸ ਤੋਂ ਬਾਅਦ ਜਿਹੜੇ ਹਾਲਾਤ ਬਦਲੇ, Dhindsa ਗਰੁੱਪ ਵੱਲੋਂ ਅੱਗੇ ਵਧਿਆ ਗਿਆ ਤੇ ਇੱਕ ਗੱਠਜੋੜ ਦੀ ਗੱਲ ਤੁਰੀ ਜਾਂ ਸਹਿਮਤੀ ਦੀ ਗੱਲ ਤੁਰੀ, ਤਾਂ ਕੀ ਹੁਣ ਤੱਕ ਸੁਖਬੀਰ ਸਿੰਘ ਬਾਦਲ ਤੇ ਸੁਖਦੇਵ ਸਿੰਘ Dhindsa ਦਰਮਿਆਨ ਆਹਮੋ ਸਾਹਮਣੇ ਕੋਈ ਬੈਠਕ ਹੋਈ ਹੈ? ਕੋਈ ਇਸ ਗੱਲ ਦਾ ਇਲਮ, ਕੋਈ ਜਾਣਕਾਰੀ? ਜੀ।
ਭਿੰਡਰ ਸਾਹਿਬ, ਹਾਲ ਤੱਕ ਤਾਂ ਕੋਈ ਇਸ ਤਰ੍ਹਾਂ ਦੀ ਸਾਹਮਣੇ ਨਹੀਂ ਆਈ। ਆਫ the record ਬੇਸ਼ੱਕ ਵੱਖਰੇ ਤੌਰ ਤੇ ਹੋਵੇ, ਉਹ ਹਾਲੇ ਸਾਹਮਣੇ ਕੋਈ ਨਹੀਂ ਆਈ ਵੀ ਇਹਨਾਂ ਦੀ ਆਪਸੀ ਕੋਈ ਮੀਟਿੰਗ ਇਸ ਤਰ੍ਹਾਂ ਦੀ ਹੋਈ ਆ ਆਹਮੋ ਸਾਹਮਣੇ।
ਹੂੰ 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 ਹੂੰ
ਜੇਕਰ ਮੀਟਿੰਗ ਹੋਈ ਹੁੰਦੀ ਤਾਂ ਉਹਦੇ ਕੋਈ ਨਾ ਕੰਸੀਕੁਐਂਸਿਸ ਜ਼ਰੂਰ ਸਾਹਮਣੇ ਆਉਣੇ ਸਨ ਤੇ ਇਸ ਤਰ੍ਹਾਂ ਇਹ ਮਾਮਲਾ ਲਟਕਣਾ ਨਹੀਂ ਸੀਗਾ ਤੇ ਹੁਣ ਨੂੰ ਇਹਦਾ ਕੋਈ ਨਾ ਕੋਈ ਹੱਲ ਨਿਕਲ ਆਉਣਾ ਸੀ।
ਹੂੰ ਕਹਿਣ ਦਾ ਭਾਵ ਕਿ ਜਿੰਨਾ ਚਿਰ ਆਹਮੋ ਸਾਹਮਣੇ ਬੈਠ ਕੇ ਜਿਹੜੇ ਸ਼ਿਕਵੇ ਨੇ, ਜਿਹੜੀਆਂ ਸ਼ਿਕਾਇਤਾਂ ਨੇ, ਉਹ ਦੂਰ ਨਹੀਂ ਕਰ ਲਈਆਂ ਜਾਂਦੀਆਂ, ਮਨ ਹੌਲਾ ਨਹੀਂ ਕੀਤਾ ਜਾਂਦਾ, ਤਾਂ ਜਿਹੜੀ ਅਗਲੀ ਗੱਲ ਵਕੜੀ ਹੈ ਉਹ ਵਾਕਈ ਦਰੇਡੇ ਦੇ ਹਾਲਾਤ ਦੇ ਵਿੱਚ ਬਣੇਗੀ, ਜਿਵੇਂ ਕਿ ਹੁਣ ਹਾਲਾਤ ਇਦਾਂ ਦੇ ਬਣੇ ਨੇ, ਇੱਕ ਦੁਬਿਧਾ ਹੈ, ਇੱਕ ਦਰੇਡੇ ਹੋਇਆ ਪਿਆ ਮਾਮਲਾ। ਜੀ।
ਭਿੰਡਰ ਸਾਹਿਬ, ਇਹੋ ਹੀ ਕਾਰਨ ਹੈ ਨਾ Akali Dal ਦਾ। ਹੁਣ ਇਹ ਲੱਗਦਾ ਵੀ ਸ਼੍ਰੋਮਣੀ Akali Dal ਇੱਕ ਪਾਸੇ ਤਾਂ ਅਪੀਲ ਕਰ ਰਿਹਾ ਬਾਹਰ ਗਿਆਂ ਨੂੰ ਤੇ ਦੂਸਰੇ ਪਾਸੇ ਉਹ ਆਪਣਾ ਆਧਾਰ ਕਾਇਮ ਕਰਨ ਦੇ ਲਈ ਜਾਂ ਆਪਣੀਆਂ ਜਥੇਬੰਦਕ ਜਿਹੜਾ ਹੈਗਾ ਢਾਂਚਾ ਉਹਨੂੰ।
ਹੂੰ ਆਪਣੀ ਪਕੜ, ਯਾਨੀ ਕਿ ਆਪਣੀ ਪਕੜ ਉਸ ਖੇਤਰ ਦੇ ਵਿੱਚ Akali Dal ਬੜੀ ਮਜ਼ਬੂਤੀ ਨਾਲ ਬਣਾ ਰਿਹਾ, ਜਿਹੜਾ ਖੇਤਰ ਸੁਖਦੇਵ ਸਿੰਘ Dhindsa ਦਾ ਮੰਨਿਆ ਜਾਂਦਾ ਹੈ, ਸੰਗਰੂਰ ਜਾਂ ਬਰਨਾਲਾ ਖੇਤਰ, ਤੁਹਾਡੇ ਕਹਿਣ ਦਾ ਭਾਵ।
ਬਿਲਕੁਲ ਬਿਲਕੁਲ ਭਿੰਡਰ ਸਾਹਿਬ,
ਕਿਉਂਕਿ Dhindsa ਗਰੁੱਪ ਦਾ ਜਿਹੜਾ ਆਧਾਰ ਹੈ, ਸਿਆਸੀ ਆਧਾਰ, ਉਹ ਸਥਾਨਕ ਪੱਧਰ ਦਾ ਹੀ ਹੈ, ਓਵਰਆਲ ਪੰਜਾਬ ਦੇ ਵਿੱਚ ਨਹੀਂ, ਆਮ ਤੌਰ ਤੇ ਅਜਿਹਾ ਮੰਨਿਆ ਜਾਂਦਾ ਹੈ। ਜੀ।
ਹਾਂ ਬਿਲਕੁਲ, ਉਹਦਾ ਲਾਜ਼ਮੀ ਹੈਗਾ ਉਹਦਾ ਰਿਐਕਸ਼ਨ ਤਾਂ ਦੇਖੋ Dhindsa ਸਾਹਿਬ ਨੇ ਹੋਣਾ ਹੀ ਹੋਣਾ, ਜਦੋਂ ਉਹਨਾਂ ਦੇ ਖਾਸ ਕਰਮ ਭੂਮੀ, ਉਹਨਾਂ ਦੇ ਹਲਕੇ ਸੰਗਰੂਰ ਬਰਨਾਲਾ ਦੇ ਵਿੱਚ ਆਪਣਾ ਜਥੇਬੰਦਕ ਢਾਂਚਾ ਖੜਾ ਕੀਤਾ ਜਾ ਰਿਹਾ ਸ਼੍ਰੋਮਣੀ Akali Dal ਵੱਲੋਂ, ਇਹਨਾਂ ਤੇ ਇੱਕ ਪਾਸੇ ਅਪੀਲ ਕੀਤੀ ਜਾ ਰਹੀ ਹੈ ਤੇ ਇਹ ਲਾਜ਼ਮੀ ਹੈ, ਇਸ ਤਰ੍ਹਾਂ ਦੀ ਇੱਕ ਦੁਬਿਧਾ ਤਾਂ ਜ਼ਰੂਰ ਖੜੀ ਹੁੰਦੀ ਹੈਗੀ।
ਹੂੰ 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 ਬਿਲਕੁਲ ਡਾਕਟਰ ਸਾਹਿਬ, ਜਿੱਦਾਂ ਕਿ ਤੁਸੀਂ ਦੱਸਿਆ ਕਿ ਪਹਿਲਾਂ ਹਾਲਾਤ ਇਦਾਂ ਦੇ ਸਾਹਮਣੇ ਆ ਰਹੇ ਸੀ ਕਿ ਜਿਹੜੇ ਦੋਨਾਂ ਧਿਰਾਂ ਦੇ ਵਿੱਚ ਸਾਂਝ ਹੈ ਜਾਂ ਗੱਠਜੋੜ ਹੈ, ਉਹ ਕਹਿਣ ਦਾ ਭਾਵ ਕਿ ਨਵੇਂ ਸਾਲ ਤੱਕ, ਇਸ ਤੋਂ ਬਾਅਦ ਗੱਲ ਚੱਲੀ ਕਿ ਲੋਹੜੀ ਤੱਕ, ਹੁਣ ਲੋਹੜੀ ਤੇ ਮਾਘੀ।
ਇਹ ਵੀ ਲੰਘ ਚੁੱਕੇ ਨੇ। ਕਹਿਣ ਦਾ ਭਾਵ ਕਿ ਹਾਲੇ ਹਾਲਾਤ ਦੁਬਿਧਾ ਦੇ ਵਿੱਚ ਬਣੇ ਵਿਖਾਈ ਦੇ ਰਹੇ ਨੇ। ਉਂਝ ਉਹ ਗੱਲ ਕੋਈ ਵੱਖਰੀ ਵੀ ਹੋ ਸਕਦੀ ਹੈ ਕਿ ਅੰਦਰ ਖਾਤੇ ਸੁਖਦੇਵ ਸਿੰਘ Dhindsa ਤੇ ਸੁਖਬੀਰ ਸਿੰਘ ਬਾਦਲ ਨਾਲ ਕੋਈ ਆਪਸੀ ਮੁਲਾਕਾਤ ਹੋ ਚੁੱਕੀ ਹੋਵੇ, ਕੋਈ ਨਿਬੇੜਾ ਹੋ ਗਿਆ ਹੋਵੇ, ਪਰੰਤੂ ਬਾਹਰੀ ਤੌਰ ਤੇ ਹਾਲੇ ਜਿਹੜਾ ਮਾਮਲਾ ਦੁਬਿਧਾ ਭਰਿਆ ਹੀ ਸਾਹਮਣੇ ਆ ਰਿਹਾ ਤੇ ਨਾਲ ਕੁਝ ਜਿਹੜੇ ਸਿਆਸੀ ਚਿੰਤਕਾਂ ਦਾ ਇਹ ਵੀ ਕਹਿਣਾ ਹੈ ਕਿ ਹੁਣ ਮੁਨਸਰ ਕਰਦਾ ਹੈ ਕਿ Akali Dal ਬਾਦਲ ਦਾ ਭਾਜਪਾ ਦੇ ਨਾਲ ਸਮਝੌਤਾ ਕਿੱਥੇ ਜਾ ਕੇ ਨਿਬੜਦਾ ਹੈ ਜਾਂ ਹੁੰਦਾ ਹੈ। ਜੇਕਰ ਭਾਜਪਾ ਤੋਂ Akali Dal ਪਿੱਛੇ ਹਟਿਆ ਤਾਂ ਸ਼ਾਇਦ ਜਿਹੜੇ ਚਿੰਤਕ ਦੱਸਦੇ ਹੈ ਕਿ ਸੁਖਦੇਵ ਸਿੰਘ Dhindsa ਵੀ ਫਿਰ ਸ਼ਾਇਦ Akali Dal ਤੋਂ ਮੂੰਹ ਮੋੜ ਜਾਣ। ਕਹਿਣ ਦਾ ਭਾਵ ਕਿ ਉਹ ਬਾਦਲਾਂ ਦੇ ਨੇੜੇ ਨਹੀਂ ਢੁੱਕਣਗੇ ਫਿਰ। ਖੈਰ, ਅੱਗੇ ਦੇਖਦੇ ਹਾਂ ਕਿ ਹਾਲਾਤ ਕੀ ਬਣਦੇ ਨੇ। ਜੀ ਡਾਕਟਰ ਸਾਹਿਬ।
ਪਿੰਡਰ ਸਾਹਿਬ, ਉਹੀ ਗੱਲ ਹੈ ਕਿ ਬਈ ਹਾਲ ਤੱਕ ਜਿਸ ਤਰ੍ਹਾਂ ਕਿ ਅੰਦਰ ਖਾਤੇ ਸੁਖਦੇਵ ਸਿੰਘ Dhindsa, ਸੁਖਬੀਰ ਸਿੰਘ ਬਾਦਲ ਦੀ ਕੋਈ ਮੁਲਾਕਾਤ ਹੋਣ ਦਾ ਸੰਕੇਤ ਨਹੀਂ ਆਇਆ ਤੇ ਨਾ ਹੀ ਭਾਰਤੀ ਜਨਤਾ ਪਾਰਟੀ ਜਾਂ ਕੋਈ ਤੀਸਰੀ ਧਿਰ ਵੱਲੋਂ, ਜਿਸ ਤਰ੍ਹਾਂ ਕਿ ਜਥੇਦਾਰ ਗੁਰਚਰਨ ਸਿੰਘ ਟੌਹੜਾ ਜਦੋਂ ਬਾਹਰ ਗਏ ਹੋਏ ਬਾਹਰ ਸਨ ਪਾਰਟੀ ਚੋਂ, ਉਹਨਾਂ ਦਾ ਸਮਝੌਤਾ ਕਰਾਉਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਡੇ ਲੀਡਰਾਂ ਨੇ ਬਹੁਤ ਵੱਡੀ ਭੂਮਿਕਾ ਅਦਾ ਕੀਤੀ ਸੀ।
ਹੂੰ
ਉਦੋਂ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਦੇ ਵਿੱਚ ਸਰਕਾਰ ਸੀ, ਉਦੋਂ ਵੱਡੇ ਲੀਡਰਾਂ ਨੇ ਬਹੁਤ ਵੱਡੀ ਭੂਮਿਕਾ ਅਦਾ ਕਰਕੇ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਪਰ ਐਤਕੀ ਕੋਈ ਭਾਜਪਾ ਦਾ ਲੀਡਰ ਇਹ ਵੀ ਨਹੀਂ ਸਾਹਮਣੇ ਆ ਰਿਹਾ ਜਾਂ ਕਲੇਮ ਕਰ ਰਿਹਾ ਕਿ ਮੈਂ ਵਿੱਚ ਵਿਚੋਲਾ ਬਣਿਆ ਹੋਇਆ। ਹਾਲੇ ਤੱਕ ਕੋਈ ਅਜਿਹਾ ਲੀਡਰ ਨਹੀਂ ਸਾਹਮਣੇ ਆ ਰਿਹਾ। ਪਿਛਲੇ ਸਮੇਂ ਇਹ ਗੱਲ ਸਾਹਮਣੇ ਆਈ ਸੀ ਕਿ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਇਹਦੇ ਵਿੱਚ ਕਹਿਣ ਦਾ ਭਾਵ ਕਿ Dhindsa ਤੇ ਬਾਦਲ ਦਰਮਿਆਨ ਇੱਕ ਕੜੀ ਵਜੋਂ ਕੰਮ ਕਰ ਰਹੇ, ਪਰੰਤੂ ਜਿਵੇਂ ਮਾਮਲਾ ਲਟਕ ਰਿਹਾ ਹੈ ਨਾ, ਕਈ ਤਰ੍ਹਾਂ ਦੇ ਜਿਹੜੇ ਦੁਬਿਧਾ ਵਾਲੇ ਮਾਮਲੇ ਸਾਹਮਣੇ ਆ ਰਹੇ ਨੇ, ਇਹਦੇ ਨਾਲ ਹਾਲਾਤ ਜਿਵੇਂ ਬਾਹਰੀ ਕਿਸੇ ਹੋਰ ਰੁਖ ਵੱਲ ਅਖਤਿਆਰ ਕਰਦੇ ਵੀ ਵਿਖਾਈ ਦੇ ਰਹੇ ਨੇ। ਜੀ
ਸਾਹਿਬ, ਇਹੋ ਹੀ ਹੈ ਨਾ, ਸਰਕਾਰੀ ਪੱਖ ਦੇ ਉੱਪਰੋਂ ਕੇਂਦਰ ਸਰਕਾਰ ਵੱਲੋਂ ਵੀ ਕੋਈ ਉਹ ਨਹੀਂ, ਤੇ ਹੁਣ ਦੀਆਂ ਜਿਹੜੀਆਂ ਪ੍ਰਸਥਿਤੀਆਂ ਨੇ, ਪੰਜਾਬ ਦੀ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਤੇ ਇੱਥੇ ਦੀਆਂ ਜਿਹੜੀਆਂ ਪ੍ਰਸਥਿਤੀਆਂ ਨੇ ਇਹਦੇ ਵਿੱਚ ਇਹ ਇਹ ਫੈਕਟਰ ਵੀ ਕਈ ਚੀਜ਼ਾਂ ਦਾ ਰੋਲ ਅਦਾ ਕਰਨਗੇ ਇਹਨਾਂ ਨੂੰ ਨੇੜੇ ਕਰਨ ਜਾਂ ਦੂਰ ਕਰਨ ਦੇ ਵਿੱਚ।
ਹੂੰ
ਹਾਲ ਤੱਕ ਨੇੜੇ ਕਰਨ ਵਾਲੀ ਕੋਈ ਧਿਰ ਸਾਹਮਣੇ ਨਹੀਂ ਆ ਰਹੀ, ਨਾ ਤਾਂ ਆਮ ਆਦਮੀ ਪਾਰਟੀ ਦੇ ਕਿਸੇ ਪਾਸਿਓਂ ਤੇ ਨਾ ਹੀ ਭਾਰਤੀ ਜਨਤਾ ਪਾਰਟੀ ਜਾਂ ਕੇਂਦਰ ਸਰਕਾਰ ਵੱਲੋਂ।
ਹੂੰ
ਤੇ ਇਹਦੇ ਲਈ ਇਹਨਾਂ ਦੀ ਆਪਸੀ ਦੋਨਾਂ ਧਿਰਾਂ ਦੇ ਆਪਸੀ ਸਹਿਮਤੀ ਕੁਝ ਬਣਦੀ ਸੀ, ਪਰੰਤੂ ਉਹਦੇ ਲਈ ਵੀ ਕੋਈ ਇਸ ਤਰ੍ਹਾਂ ਦਾ ਵੱਡਾ ਲੀਡਰ, ਜਿਵੇਂ ਤੁਸੀਂ ਦੱਸਿਆ ਵੀ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਦਾ ਨਾਂ ਆ ਰਿਹਾ ਸੀ, ਉਸ ਤੋਂ ਬਾਅਦ ਉਹ ਵੀ ਕੋਈ ਅੱਗੇ ਨਹੀਂ ਵਧਿਆ ਇਸ ਤਰ੍ਹਾਂ ਦੇ ਸੰਕਲਪ ਦੇ ਵਿੱਚ, ਇਸ ਤਰ੍ਹਾਂ ਦੇ ਸਮਝੌਤੇ ਦੇ ਵਿੱਚ ਜਾਂ ਇਸ ਤਰ੍ਹਾਂ ਦੀ ਗਲਵੱਕੜੀ ਪਾਉਣ ਦੇ ਵਿੱਚ ਹਾਲ ਤੱਕ ਕੋਈ ਇਸ ਤਰ੍ਹਾਂ ਨਹੀਂ। ਜਾਂ ਇਹ ਹੋ ਸਕਦਾ ਵੀ ਦੋਨੇ ਧਿਰਾਂ ਇੱਕ ਦੂਸਰੇ ਨੂੰ ਟੋਹ ਰਹੀਆਂ ਨੇ ਵੀ ਅੰਦਰੋਂ ਕਿੰਨੀ ਕੁ ਸ਼ਕਤੀ ਹੈ, ਵੀ ਕਿੰਨਾ ਕੁ ਹੈਗਾ, ਇਸ ਤਰ੍ਹਾਂ ਦਾ ਵੀ ਵਰਤਾਰਾ। ਪਰੰਤੂ ਹਾਲ ਦੀ ਘੜੀ ਜਿੰਨਾ ਲੱਗ ਰਿਹਾ ਕਿ ਸ਼੍ਰੋਮਣੀ Akali Dal ਬਾਦਲ ਵੱਲੋਂ ਹੁਣ ਥੋੜਾ ਜਿਹਾ ਅਗਰੈਸਿਵ ਮੂਡ ਅਪਣਾਇਆ ਜਾ ਰਿਹਾ ਤੇ ਸ਼੍ਰੋਮਣੀ Akali Dal ਸੰਯੁਕਤ ਵੱਲੋਂ ਥੋੜਾ ਜਿਹਾ ਆਪਣੇ ਆਪ ਨੂੰ ਪਿੱਛੇ ਹਟਾਉਣ ਦੀ ਜਾਂ ਪਿੱਛੇ ਜਾਂ ਉੱਥੇ ਹੀ ਰੁਕਣ ਦੀ ਜਿਹੜੇ ਸੰਕੇਤ ਆ ਰਹੇ ਨੇ। ਬਾਕੀ ਆਉਣ ਵਾਲੇ
ਬਿਲਕੁਲ ਡਾਕਟਰ ਸਾਹਿਬ, ਦੂਜੇ ਬੰਨੇ ਇੱਕ ਪੱਖ ਇਹ ਵੀ ਆ ਰਿਹਾ ਹੈ, ਕਹਿ ਲਈਏ ਕਿ ਭਾਰਤੀ ਜਨਤਾ ਪਾਰਟੀ ਨੂੰ ਵੀ ਹੁਣ ਆਪਣੇ ਐਨਡੀਏ ਨੂੰ ਮਜ਼ਬੂਤ ਕਰਨ ਦੀ ਜ਼ਰੂਰਤ ਬਣ ਗਈ, ਕਿਉਂਕਿ ਇੰਡੀਆ ਗੱਠਜੋੜ ਬੜੀ ਤੇਜ਼ੀ ਨਾਲ ਅੱਗੇ ਵਧ ਰਿਹਾ। ਉਹਨਾਂ ਵੱਲੋਂ ਅੱਜ ਇੱਕ ਆਪਣਾ ਪ੍ਰਧਾਨ ਚੇਅਰਮੈਨ ਮੱਲਿਕਾਰਜੁਨ ਖੜਗੇ ਨੂੰ ਚੁਣ ਲਿਆ। ਅਗਲੇ ਸਮੇਂ ਸ਼ਾਇਦ ਉਹ ਕਿਸੇ ਪ੍ਰਧਾਨ ਮੰਤਰੀ ਦਾ ਚਿਹਰਾ ਵੀ ਨਾਮਜ਼ਦ ਕਰ ਸਕਦੇ ਨੇ। ਕਹਿਣ ਦਾ ਭਾਵ ਕਿ ਪਹਿਲਾਂ ਇਹ ਰਾਇ ਉੱਠ ਰਹੀ ਸੀ ਕਿ ਸ਼ਾਇਦ ਜਿਹੜਾ ਇੰਡੀਆ ਗੱਠਜੋੜ ਇਹ ਬਣਦਾ ਬਣਦਾ ਟੁੱਟ ਜਾਊਗਾ, ਪਰੰਤੂ ਅਜਿਹਾ ਨਹੀਂ ਹੋਇਆ, ਉਹ ਅੱਗੇ ਵਧੇ ਨੇ। ਹਾਲਾਂਕਿ ਉਹਨਾਂ ਨੂੰ ਇੱਕ ਝਟਕਾ ਪੰਜ ਰਾਜਾਂ ਦੀਆਂ ਚੋਣਾਂ ਦੇ ਵਿੱਚ ਜ਼ਰੂਰ ਆਇਆ, ਪਰੰਤੂ ਉਹ ਝਟਕਾ ਸਹਿਣ ਤੋਂ ਬਾਅਦ ਇੰਡੀਆ ਗੱਠਜੋੜ ਹੁਣ ਬੜੀ ਮਜ਼ਬੂਤੀ ਨਾਲ ਜਿਹੜੀ ਅਗਲੇ ਰਾਹਾਂ ਨੂੰ ਪੈ ਗਿਆ, ਕਿਉਂਕਿ ਅੱਗੇ ਜਿਹੜਾ ਚੋਣ ਪੇੜੇ ਉਹ ਬੜਾ ਨੇੜੇ ਆ ਚੁੱਕਾ ਹੈ ਤੇ ਮਜ਼ਬੂਤ ਹੋਣ ਲੱਗਾ ਇੰਡੀਆ ਗੱਠਜੋੜ। ਅਜਿਹੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੀ ਹੁਣ ਜਿਹੜਾ ਪੁਰਾਣਾ ਕਹਿ ਲਈਏ ਕਿ ਐਨਡੀਏ, ਉਸ ਗੱਠਜੋੜ ਦੀ ਵੱਡੀ ਲੋੜ ਹੈ। ਉਸ ਦੇ ਵਿੱਚ Akali Dal ਇੱਕ ਲੋੜ ਜ਼ਰੂਰ ਬਣ ਸਕਦਾ ਹੈ। ਹੁਣ ਅੱਗੇ ਵੇਖਣਾ ਹੋਵੇਗਾ ਕਿ ਅਗਲੇ ਹਾਲਾਤ ਸਾਰੇ ਕਿਵੇਂ ਸਾਹਮਣੇ ਆਉਂਦੇ ਹੈ, ਉਹਦੇ ਵਿੱਚ ਪੰਜਾਬ ਕਿਸ ਤਰ੍ਹਾਂ ਸਿਆਸੀ ਰੂਪ ਦੇ ਵਿੱਚ ਬਣ ਕੇ ਸਾਹਮਣੇ ਆਉਂਦਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਇਹ ਤਾਂ ਬਿਲਕੁਲ ਠੀਕ ਹੈ ਕਿ ਇੰਡੀਆ ਗੱਠਜੋੜ ਆਪਣਾ ਲੀਡਰ ਬਣਾ ਕੇ ਉਹਨਾਂ ਨੇ ਕਰ ਲਿਆ, ਪਰੰਤੂ ਹਾਲ ਤੱਕ ਇੱਕ ਪੇਚ ਇਹ ਵੀ ਅੜਿਆ ਹੋਇਆ ਕਿ ਉਹਦਾ ਕੋਆਰਡੀਨੇਟਰ ਕੌਣ ਬਣੇਗਾ, ਉਸ ਦੇ ਬਾਰੇ ਵੀ ਇੱਕ ਦੁਬਿਧਾ ਬਣੀ ਹੋਈ ਹੈ ਤੇ ਅੰਦਰੋਂ ਕੁਝ ਕਨਸੋਆਂ ਇਹ ਵੀ ਆ ਰਹੀਆਂ ਨੇ ਵੀ ਆਪਸੀ ਲੀਡਰਾਂ ਦੀ ਕੁਝ ਸਹਿਮਤੀ ਨਹੀਂ, ਕੁਝ ਥੋੜੀ ਮੋਟੀ ਆਪਸੀ ਟੁੱਟ ਭੱਜ ਵੀ ਹੈ ਤੇ ਇਹ ਤੋਂ ਬਾਅਦ ਫਿਰ ਸੀਟਾਂ ਦੀ।
ਹਾਂ, ਨਹੀਂ ਚਲੋ ਉਹ ਖੈਰ ਅਜਿਹਾ ਤਾਂ ਅਜੇ ਉਹਦੇ ਇੰਡੀਆ ਗੱਠਜੋੜ ਦੇ ਵਿੱਚ ਬਹੁਤ ਕੁਝ ਹੋਵੇਗਾ, ਕੁਝ ਆਗੂ ਰੁੱਸਣਗੇ, ਕੋਈ ਕਿਸੇ ਨੂੰ ਮਨਾਉਣਾ ਪਊਗਾ, ਪਰੰਤੂ ਉਹ ਅੱਗੇ ਜ਼ਰੂਰ ਵਧੇ ਨੇ। ਉਹਨਾਂ ਨੇ ਇੱਕੋ ਕੇਂਦਰ ਬਿੰਦੂ ਜ਼ਰੂਰ ਚੁਣ ਲਏ ਅੱਜ ਮੱਲਿਕਾਰਜੁਨ ਖੜਗੇ ਨੂੰ ਕਿ ਸਾਡੇ ਆਗੂ ਨੇ, ਚੀਫ ਨੇ, ਪ੍ਰਧਾਨ ਨੇ ਜਾਂ ਮੁਖੀ ਨੇ। ਖੈਰ ਆਪਾਂ ਜੇਕਰ ਖੇਤਰੀ ਪਾਰਟੀ ਸ਼੍ਰੋਮਣੀ Akali Dal ਵੱਲ ਵਾਪਸ ਆਈਏ ਤਾਂ ਪੰਜਾਬ ਦੇ ਵਿੱਚ ਇੱਕ ਖੇਤਰੀ ਪਾਰਟੀ ਵੀ ਵੱਡਾ ਰੋਲ ਨਿਭਾਉਂਦੀ ਰਹੀ ਹੈ, ਭਾਵੇਂ ਕਿ ਪਿਛਲੇ ਕੁਝ ਸਮੇਂ ਤੋਂ Akali Dal ਬੁਰੀ ਤਰ੍ਹਾਂ ਹਾਸ਼ੀਏ ਉੱਤੇ ਵੀ ਹੈ। ਹੁਣ Akali Dal ਨੂੰ ਵੀ ਆਪਣੇ ਭਾਈਵਾਲਾਂ ਦੀ ਵੱਡੀ ਲੋੜ ਹੈ। ਉਹਨਾਂ ਭਾਈਵਾਲਾਂ ਦੇ ਵਿੱਚ ਇੱਕ Akali Dal ਸੰਯੁਕਤ ਵੀ ਹੈ, ਕਹਿ ਲਈਏ ਕਿ ਸੁਖਦੇਵ ਸਿੰਘ Dhindsa. ਹੁਣ ਅੱਗੇ ਵੇਖਣਾ ਹੋਵੇਗਾ ਕਿ ਇਹਨਾਂ ਦੋਨਾਂ ਅਕਾਲੀ ਦਲਾਂ ਦੇ ਵਿੱਚ ਕਦੋਂ ਸਾਂਝ ਪਵੇਗੀ ਜਾਂ ਜਿਹੜਾ ਦੁਬਿਧਾ ਦਾ ਮਾਮਲਾ ਹਾਲੇ ਹੋਰ ਬਣਿਆ ਰਹੇਗਾ। ਸੋ ਚੈਨਲ e-Mission Punjabi ਲਈ ਡਾਕਟਰ ਸਾਹਿਬ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
e-Mission Punjabi.